ਲੈ ਵੀ ਮੁੰਡਿਓ, ਕਹਿੰਦੇ ਜ਼ੋਰ ਪਰਖਿਆ ਜਾਣਾ ਅੱਜ ਟਰੈਕਟਰਾਂ ਦਾ। ਸੋਨਾਲੀਕਾ, ਹਾਲੈਂਡ, ਦੇਖਦੇ ਆ ਫਿਰ ਕਿਹੜਾ ਤਕੜਾ ਰਹਿੰਦਾ। ਸੋਨਾਲੀਕਾ 35 ਦਾ ਤਾਂ ਬੈਠ ਗਿਆ। ਚੱਲ ਚੱਲ ਚੱਲ, ਲਾ ਲਾ ਲਾ। ਤੇ ਖੜ ਜਾ, ਇੱਕ ਮਿੰਟ ਖੜ ਜਾ। ਲਿਆ ਸਿੱਧਾ ਕਰਕੇ ਭੰਨ ਲਈ, ਨਾਲੇ LED ਫੁੱਟੀ ਹੋਈ ਆ ਪਹਿਲਾਂ। ਸੈੱਟ ਸਿੱਧਾ ਕਰ ਲਿਆ। ਲੈ ਵੀ ਦੁਬਾਰੇ ਟਰਾਈ। ਚੱਲ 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 ਚੱਲ। ਰੇਸ ਰੱਖ, ਰੇਸ, ਰੇਸ ਰੱਖ ਤਾਂ। ਧੁਰ ਛੱਡ ਕੇ ਆਏਗਾ ਹੁਣ। ਆ ਜਾ ਹੁਣ ਆਪਣੇ ਵਾਲਾ ਦੇਖਦੇ ਆ। ਲੈ ਵੀ ਮਿੱਤਰੋ, ਹਾਲੈਂਡ ਦੇਖਦੇ ਆ ਅੱਜ ਕੀ ਕਹਿੰਦਾ ਫਿਰ। ਆਹ ਜਾਂਦਾ ਓਏ ਝੋਟਾ ਛਾਲਾਂ ਮਾਰਦਾ। ਅੜ ਗਈ ਗਰਾਰੀ ਕਹਿੰਦੇ 55 ਮਗਰ ਸਿੰਗਲ ਟਾਇਰੀ ਆ ਬਾਈ। ਚੱਲ ਓਏ, ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮਗਰ ਨਾ ਜਾਣ ਦੇਈਂ, ਮਗਰ ਨਾ ਜਾਣ ਦੇਈਂ। ਬਸ ਦੱਬੀਂ ਨਾ ਕਲੱਚ, ਉਹ ਜ਼ੋਰ ਲਾਊ ਮਗਰੋਂ। ਖੜ ਜਾ। ਦੱਬ ਕੇ ਰੱਖ।
ਲੈ ਵੀ ਕਹਿੰਦੇ ਪ੍ਰੀਤ ਹੈ 6049, ਇਹ ਵੀ ਸਾਂਝੇ ਘੋਟੀ ਜਾਂਦਾ ਪਤੰਦਰ। ਬਾਹਲਾ ਪਸੰਦ ਕਰਦਾ ਹੈ ਨਾ? ਹਾਂ ਓਏ, ਪ੍ਰੀਤ ਨੂੰ ਬਾਹਲਾ ਪਸੰਦ ਕਰਦਾ ਹੈ।
ਮੈਂ ਤਾਂ ਲਵਾਂਗਾ।
ਖੁਸ਼ ਹੈ?
ਪੱਕਾ ਲਵਾਂਗਾ।
ਵੀ ਹੱਸ ਕੇ ਲੈ ਗਿਆ ਟਰਾਲੀ, ਆਹ ਖੜ ਗਿਆ ਓਏ। ਪੱਕੀ ਗੱਲ ਹੈ। ਲੈ ਵੀ ਹੌਲੈਂਡ ਵੀ ਦੇਖ ਲਿਆ ਨਾ, 855 ਵੀ ਦੇਖ ਲਿਆ ਤੇ ਪ੍ਰੀਤ ਵੀ ਦੇਖ ਲਿਆ। ਕਮੈਂਟ ਕਰਕੇ ਦੱਸ ਦਿਓ ਕਿਹੜਾ ਟਰੈਕਟਰ ਵਧੀਆ ਹੈ। ਛੱਡ ਕਾਹਤੋਂ ਜਾਨਾ ਯਾਰ, ਜਾਣ ਦੇ। ਚੱਲ ਚੱਲ, ਉਹ ਤਾਂ ਫੇਰ ਖੜ ਗਿਆ। ਓ ਇੱਕ ਮਿੰਟ, ਇੱਕ ਮਿੰਟ। ਚੱਲ ਚੱਲ, ਲਾ ਲਵੇ ਓਏ।
ਓਏ, ਪਹਿਲੇ ਗੁੰਡੀ ਗੁੰਡੀ।
ਹੌਲੈਂਡ, ਹੌਲੈਂਡ ਹੈ, ਊਈਂ ਕਰੀ ਜਾਂਦੇ ਨੇ। ਟਰਾਲੀ ਖਿੱਚਦਾ ਨਹੀਂ ਹੌਲੈਂਡ ਕਾ ਮਿਸਤਰੀ। ਨਾ ਬਈ।
ਜਮੀ ਨਹੀਂ ਗੜੀ ਹੋਈ ਭੈਣ ਚੋਦ ਦਾ, ਉਹੀ ਖੜ ਗਿਆ ਲੈ ਕੇ ਲੈ। ਹੈ ਓਏ, ਜਮੀ ਨਹੀਂ ਗੜੀ ਹੋਈ।
ਨਾ ਬਈ ਨਾ, ਜ਼ੀਰੋ।
ਓਏ ਨਹੀਂ, ਇਹਦਾ ਸੰਦ ਨਿਕਲਿਆ ਜੇ ਉਹ ਪਰਾਂ ਕਾਲੀ ਮਿੱਟੀ ਉੱਤੋਂ ਨਹੀਂ ਲਿਆਉਂਦਾ।
ਊਈਂ ਹੌਲੈਂਡ ਹੌਲੈਂਡ ਕਰੀ ਜਾਂਦਾ ਹੈ ਨਾ, ਊਈਂ ਕਰੀ ਜਾਂਦਾ। ਕਿਹੜਾ ਹੈ?
ਇਹਦਾ ਭੈਣ ਦਾ ਸੱਤ ਗੁੱਥੀਆਂ ਉਹੀ ਭੈਣ ਦਾ ਕੱਟੇ ਦੀ ਲਾਈਨ ਚ ਦੇਤੀਆਂ।
ਸਹੀ ਗੱਲ ਹੈ। ਊਈਂ ਹੌਲੈਂਡ ਹੌਲੈਂਡ ਝੋਟਾ ਹੈ। ਹੁਣ ਦੱਸ, ਆਹ ਖੜਾ ਅੜਿਆ ਝੋਟਾ।
ਇਹ ਦੱਸਦਾ ਹੈ ਇਹ।
ਲੈ।
ਭੈਣ ਮੇਰਾ ਉਹ ਬਚੀ ਦਾ ਲੈ, ਦੇਖੀ ਉਹ ਟਰਾਲੀ ਲਾ ਕੇ ਗਿਆ ਉੱਤੇ, ਆਹ ਟਰਾਲੀ।
ਉਹ ਚੜ ਗਿਆ ਝੋਟਾ। ਅੱਧੀ ਹਾਰਸ ਪਾਵਰ ਨਾਲੇ।
ਮੜਾ ਜਾ। ਬਾ ਗੁੰਡੀ ਪਾ। ਪਹਿਲਾਂ ਉਹ ਖਿੱਚ ਲੈ ਮਿੱਟੀ ਮਾਰ।
ਚੱਲ ਕੋਈ ਨਾ।
ਅੱਗੇ ਜਾਊਗਾ, ਮਗਰ ਨਹੀਂ ਤੁਰਦਾ ਟਰੈਕਟਰ।
ਆ ਪ੍ਰੀਤ ਦੀਆਂ ਗੱਲਾਂ ਕਰਦੇ ਸੀ, ਕਹਿੰਦੇ 6049 ਦੀਆਂ। ਪਾਓ ਗੁੰਡੀ ਹੁਣ ਇਹਦੇ ਮਗਰ।
ਗੁੰਡੀ ਪਾਓ। ਗੁੰਡੀ ਕੰਮ ਕਰ ਦੂ। ਬਾਹਰ ਤੇ ਭੈਣ ਪੈ ਗਿਆ ਪਾਉਣਾ ਓਏ।
ਨਾ, ਮੇਰੇ ਵਾਲਾ ਟਰੈਕਟਰ ਚੜ੍ਹਦਾ ਦੇਖਿਆ ਤੈਂ? ਮੇਰੇ ਵਾਲਾ ਦੇਖਿਆ ਚੜ੍ਹਦਾ? ਆਵਾਨ ਚੜ੍ਹ ਗਿਆ ਬਈ ਹੱਸ ਕੇ। ਇਹ ਕਹਿੰਦਾ ਸਿੰਗਲ ਟਾਇਰ ਨਾ, ਇਹ ਕਹਿੰਦਾ ਸਿੰਗਲ ਟਾਇਰ ਹੀ ਅੱਧੀ ਹਾਰਸ ਪਾਵਰ ਦਾ ਬਾਈ ਇਹਨਾਂ ਨਾਲੋਂ।
ਉਹ ਮਿੱਟੀ ਤਕੜੀ ਪਾ ਰਿਹਾ ਸੀ।
ਓਏ ਝੂਟਾ ਨਾ ਮਾਰੀ ਜਾ।
ਗੋਲ ਹੋ ਗਈ ਬਈ ਗੱਲ। ਉਰਾਂ ਹੋ ਜਾ, ਉਰਾਂ ਹੋ ਜਾ। ਲੈ ਓਏ, ਲੜ ਗਈ ਗਰਾਰੀ। ਕੁੰਡੀ ਨਿਕਲ ਗਈ ਓਏ, ਕੁੰਡੀ ਸਿੱਧੀ ਹੋ ਗਈ। ਉਹੀ ਹਾਲੈਂਡ ਹਾਲੈਂਡ ਕਰੀ ਜਾਂਦਾ ਯਾਰ। ਉਹ ਸਵੇਰ ਦਾ ਕਰੀ ਜਾਂਦਾ ਬਲੌਗਰ, ਬਲੌਗਰ। ਆਹ ਬਣ ਗਿਆ ਬਲੌਗ। ਕਹੀ ਚੱਕ ਲਓ ਬਾਈ, ਕਹੀ। ਪ੍ਰੀਤ ਨਾਲ ਟੱਕਰਾਂ ਸੀਗੀਆਂ ਬਾਈ 6049 ਨਾਲ।
ਗੋਲੇ ਦੀ ਵੀਡੀਓ ਪਈ ਆ ਤਾਂ ਮੱਚ ਰਿਹਾ। ਉਰੇ ਟਰਾਲੀ ਖੜਾਈ ਹੈ ਤੇ ਉਰੇ ਖੜਾ ਲਿਆ ਕਰੋ, ਉੱਤੇ ਲਾ ਕੇ ਆਇਆ, ਉਹ ਪਈ ਆ ਪਿੱਛੇ ਟਰਾਲੀ ਲਾ
ਮਗਰੋਂ ਧੱਕਾ ਲਾ ਦੇ।
ਉਹ ਤਾਂ ਨੂੰ ਮਿੱਟੀ ਕੱਢ ਲਈ।